ਡੀ ਸੀ ਪੀ ਜਸਕਿਰਨਜੀਤ ਸਿੰਘ ਤੇਜਾ ਨੇ ਲੁਧਿਆਣਾ ਵਾਸੀਆਂ ਲਈ ਕੱਢੇ ਪੱਚੀ ਹੁਕਮ, ਜਾਂ ਕਰੋ ਹੁਕਮਾਂ ਦੀ ਪਾਲਣਾ ਜਾਂ ਜਾਓ ਜੇਲ੍ਹ। ਭਾਰ ਢੋਣ ਵਾਲੇ ਵਾਹਨਾਂ ਉੱਪਰ ਸਵਾਰੀਆਂ ਢੋਹਣ ਤੇ ਲੱਗੀ ਪਾਬੰਦੀ। ਕਿਰਾਏਦਾਰਾਂ ਦੀ ਜਾਣਕਾਰੀ ਥਾਣੇ ਵਿੱਚ ਦਰਜ ਨਾ ਕਰਾਉਣ ਤੇ ਹੋਵੇਗੀ ਕਾਨੂੰਨੀ ਕਾਰਵਾਈ। ਬਿਨਾਂ ਤਰਪਾਲ ਰੇਤਾ ਵਾਹਨਾਂ ਵਿੱਚ ਲੈ ਕੇ ਜਾਣ ਤੇ ਪਾਬੰਦੀ, ਹੁਕਮ ਨਾ ਮੰਨਣ ਤੇ ਵਾਹਨ ਹੋਣਗੇ ਜ਼ਬਤ। ਬਿਨਾਂ ਮਨਜ਼ੂਰੀ ਰੋਸ ਮੁਜ਼ਾਹਰੇ, ਧਰਨੇ ਕਰਨ ਤੇ ਮਨਾਹੀ। ਪੈਟਰੋਲ ਪੰਪ, ਗੈਸ ਏਜੰਸੀਆਂ, ਮਨੀ ਐਕਸਚੇਂਜ ਦਫ਼ਤਰਾਂ ਆਦਿ ਵਿੱਚ ਸੀਸੀਟੀਵੀ ਕੈਮਰੇ ਲਗਾਉਣੇ ਲਾਜ਼ਮੀ, ਨਹੀਂ ਤਾਂ ਜਾ ਸਕਦੇ ਹੋ ਜੇਲ੍ਹ। ਪੈਰਾਮਿਲਟਰੀ ਫੋਰਸਸ ਦੀਆਂ ਵਰਦੀਆਂ, ਸਾਜੋ ਸਮਾਨ ਖਰੀਦਣ ਵਾਲੇ ਵਿਅਕਤੀ ਦੀ ਦੁਕਾਨਦਾਰ ਸਾਰੀ ਜਾਣਕਾਰੀ ਨਜ਼ਦੀਕੀ ਥਾਣੇ ਨੂੰ ਦੇਣਾ ਬਣਾਉਣ ਲਾਜ਼ਮੀ। ਪ੍ਰਾਈਵੇਟ ਵਾਹਨਾਂ ਤੇ ਅਣਅਧਿਕਾਰਤ ਤੌਰ ਉੱਪਰ ਪੁਲਿਸ, ਔਨ ਗਵਰਨਮੈਂਟ ਡਿਊਟੀ ਅਤੇ ਵਿਭਾਗਾਂ ਦੇ ਨਾਂ ਦੇ ਲੋਗੋ ਲਗਾਉਣ ਤੇ ਪਾਬੰਦੀ। ਠੇਕਿਆਂ, ਢਾਬਿਆਂ ਤੇ ਦੁਕਾਨਾਂ ਦੇ ਬਾਹਰ ਖੁੱਲ੍ਹੇਆਮ ਜਨਤਕ ਥਾਵਾਂ ਤੇ ਸ਼ਰਾਬ ਪੀਣ ਤੇ ਲੱਗੀ ਰੋਕ। ਗੈਰ ਕਾਨੂੰਨ ਹੁੱਕਾ ਬਾਰ ਚਲਾਉਣ ਅਤੇ ਉਸ ਵਿੱਚ ਵਰਤੇ ਜਾਣ ਵਾਲੇ ਕੈਮੀਕਲ, ਸਿਗਰਟ ਵਰਤਣ ਅਤੇ ਲੋਕਲ ਮਾਰਕੀਟ ਵਿੱਚ ਵੇਚਣ ਤੇ ਪਾਬੰਦੀ। ਰਾਤ ਦਸ ਵਜੇ ਤੋਂ ਸਵੇਰੇ ਛੇ ਵਜੇ ਤੱਕ ਡੀਜੇ, ਲਾਊਡ ਸਪੀਕਰ ਚੱਲਣ ਤੇ ਰੋਕ। ਬਿਨਾਂ ਮਨਜ਼ੂਰੀ ਡਰੋਨ ਕੈਮਰੇ ਦੀ ਵਰਤੋਂ ਤੇ ਪਾਬੰਦੀ। ਮੋਟਰਸਾਈਕਲਾਂ ਤੇ ਪਟਾਕਾ ਮਾਰਨ ਵਾਲੇ ਸਾਇਲੈਂਸਰ ਲਗਾਉਣ, ਵੇਚਣ, ਖਰੀਦਣ ਅਤੇ ਵਾਹਨਾਂ ਉੱਪਰ ਹੂਟਰ ਲਗਾਉਣ ਤੇ ਪਾਬੰਦੀ। ਹੋਟਲ, ਗੈਸਟ ਹਾਊਸ, ਪੀਜੀ ਅਤੇ ਪੈਲਸ ਦੀ ਰਜਿਸਟ੍ਰੇਸ਼ਨ ਕਰਾਉਣ ਅਤੇ ਇਹਨਾਂ ਵਿੱਚ ਰੁਕਣ ਵਾਲੇ ਵਿਅਕਤੀਆਂ ਦਾ ਮੁਕੰਮਲ ਰਿਕਾਰਡ ਰੱਖਣ ਦੇ ਹੁਕਮ। ਖੁਸ਼ੀਆਂ ਦੇ ਸਮਾਗਮਾਂ ਦੌਰਾਨ ਸੜਕ ਤੇ ਪਟਾਕੇ ਚਲਾਉਣ ਤੇ ਪਾਬੰਦੀ। ਸੜਕਾਂ ਉੱਪਰ ਰੇਹੜੀਆਂ ਲਗਾਉਣ, ਖਾਣ ਪੀਣ ਵਾਲੀਆਂ ਵਸਤੂਆਂ ਵੇਚਣ, ਦੁਕਾਨਾਂ ਦੇ ਬਾਹਰ ਸਮਾਨ ਰੱਖਣ ਤੇ ਲੱਗੀ ਪਾਬੰਦੀ। ਬਿਨਾਂ ਲਾਇਸੈਂਸ ਤੋਂ ਤੇਜ਼ਾਬ ਦੀ ਵਿਕਰੀ ਤੇ ਰੋਕ। ਲਾਇਸੈਂਸਧਾਰੀ ਰੋਜ਼ਾਨਾ ਵਿਕਰੀ ਰਿਪੋਰਟ ਦਰਜ ਕਰਕੇ ਥਾਣੇ ਨੂੰ ਭੇਜਣਾ ਬਣਾਉਣ ਲਾਜ਼ਮੀ। ਪਬਲਿਕ ਹਿੱਤ ਵਿੱਚ ਵਿਦੇਸ਼ੀ ਮਾਗਰੂ ਮੱਛੀ ਪਾਲਣ ਅਤੇ ਵੇਚਣ ਤੇ ਲੱਗੀ ਪਾਬੰਦੀ। ਲੁਧਿਆਣਾ ਵਿੱਚ ਭੀਖ ਮੰਗਣ ਤੇ ਲੱਗੀ ਪਾਬੰਦੀ। Bus stop, railway gate crossing, ਚੌਂਕ, ਟ੍ਰੈਫਿਕ ਲਾਈਟਾਂ ਵਗੈਰਾ ਵਿਖੇ ਤੰਬਾਕੂ ਵੇਚਣ, ਸੇਵਨ ਕਰਨ ਅਤੇ ਜਨਤਕ ਥਾਵਾਂ ਤੇ ਖੁੱਲ੍ਹੇਆਮ ਥੂਕਣ ਤੇ ਪਾਬੰਦੀ। ਮੋਬਾਈਲ ਵੇਚਣ ਅਤੇ ਖਰੀਦਣ ਦਾ ਕੰਮ ਕਰਨ ਵਾਲੇ ਦੁਕਾਨਦਾਰ ਮੋਬਾਈਲ ਵੇਚਣ ਜਾਂ ਖਰੀਦਣ ਵਾਲੇ ਦਾ ਪੂਰਾ ਰਿਕਾਰਡ ਰੱਖਣ। ਵਾਹਨ ਪਾਰਕਿੰਗ ਦੇ ਠੇਕੇਦਾਰ ਗ੍ਰਾਹਕ ਦਾ ਰਿਕਾਰਡ ਰੱਖਣ। ਜੇ ਇੱਕ ਹਫ਼ਤੇ ਤੋਂ ਵੱਧ ਵਾਹਨ ਪਾਰਕਿੰਗ ਵਿੱਚ ਖੜਾ ਹੈ ਤਾਂ ਉਸ ਦੀ ਜਾਣਕਾਰੀ ਨਜ਼ਦੀਕੀ ਥਾਣੇ ਵਿੱਚ ਦੇਣ। ਪਲਾਸਟਿਕ ਅਤੇ ਚਾਈਨਾ ਡੋਰ ਸਟੋਰ ਕਰਨ, ਵੇਚਣ, ਖਰੀਦਣ ਅਤੇ ਪਤੰਗਬਾਜ਼ੀ ਦੀ ਵਰਤੋਂ ਕਰਨ ਤੇ ਹੋਵੇਗੀ ਕਾਨੂੰਨੀ ਕਾਰਵਾਈ। ਨਿੱਜੀ ਸਕੂਲਾਂ ਦੇ ਮੁਖੀ ਸਕੂਲਾਂ ਵਿੱਚ ਤਾਇਨਾਤ ਨਾਨ ਟੀਚਿੰਗ ਸਟਾਫ ਸੰਬੰਧੀ ਪੂਰੀ ਜਾਣਕਾਰੀ ਥਾਣੇ ਵਿੱਚ ਦਰਜ ਕਰਾਉਣ।
ਸਾਰੇ ਕਿਸਮ ਦੀਆਂ ਗੱਡੀਆਂ ਦੇ ਕੰਪਨੀ ਦੀ ਫਿਟਿੰਗ ਤੋਂ ਇਲਾਵਾ ਲਗਾਈਆਂ ਹਾਈ ਬੀਮ ਲਾਈਟਾਂ, ਬਲਿੰਕਿੰਗ ਲਾਈਟਾਂ ਅਤੇ ਕਾਲੇ ਸ਼ੀਸ਼ੇ ਆਦਿ ਲਗਾਉਣ ਤੇ ਪਾਬੰਦੀ। ਮੈਰਿਜ ਪੈਲਸਾਂ ਅੰਦਰ ਅਸਲਾ ਲੈ ਕੇ ਜਾਣ ਤੇ ਪਾਬੰਦੀ। ਉਲੰਘਣਾ ਕੀਤੀ ਤਾਂ ਹੋਵੇਗੀ ਕਾਨੂੰਨੀ ਕਾਰਵਾਈ। ਇਹ ਹੁਕਮ ਗਿਆਰਾਂ ਇੱਕ ਦੋ ਹਜ਼ਾਰ ਪੱਚੀ ਤੋਂ ਗਿਆਰਾਂ ਤਿੰਨ ਦੋ ਹਜ਼ਾਰ ਪੱਚੀ ਤੱਕ ਰਹਿਣਗੇ ਲਾਗੂ।
ਜਿੱਥੇ ਤੁਸੀਂ ਇਹ ਚੈਨਲ ਸਬਸਕ੍ਰਾਈਬ ਕਰਨਾ ਹੈ, ਜਿੱਥੇ ਤੁਸੀਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ, ਉੱਥੇ ਹੀ ਜੁਝਾਰ ਟਾਈਮ ਦਾ ਅਖਬਾਰ ਪੰਜਾਬੀ ਗੁਰਮੁਖੀ ਲਿਪੀ ਵਿੱਚ, ਇੱਕੋ ਇੱਕ ਅਖਬਾਰ ਹੈ ਜਿਹੜਾ ਗੁਰਮੁਖੀ ਲਿਪੀ ਵਿੱਚ ਛਪਦਾ ਹੈ, ਜਿਹਦੇ ਹਰੇਕ ਸਫ਼ੇ ਦੇ ਉੱਤੇ ਊੜਾ ਆੜਾ ਵੀ ਲਿਖਿਆ ਹੋਇਆ, ਹਰੇਕ ਸਫ਼ੇ ਦੇ ਉੱਤੇ ਗੁਰਬਾਣੀ ਦੇ ਅੱਖਰ ਲਿਖੇ ਹੋਏ ਨੇ, ਗੁਰਮੁਖੀ ਦੇ ਅੱਖਰ ਲਿਖੇ ਹੋਏ ਨੇ, ਜਿਹੜੇ ਤੁਸੀਂ ਸਿੱਖ ਸਕਦੇ ਹੋ। ਜਿਹੜਾ ਧਿਆਨ ਨਾਲ ਸੋਚੋ ਕਿ ਤੁਹਾਨੂੰ ਸਭ ਨੂੰ ਊੜਾ ਆੜਾ ਆਉਂਦਾ? ਨਹੀਂ ਨਾ ਆਉਂਦਾ। ਸਿੱਖ ਸਕਦੇ ਹੋ ਔਰ ਮਾਣ ਨਾਲ ਇਹ ਗੱਲ ਕਹਿ ਸਕਦੇ ਹੋ ਕਿ ਸਾਡੇ ਘਰ ਇੱਕ ਪੰਜਾਬੀ ਅਖਬਾਰ ਆਉਂਦਾ, ਕਿਉਂਕਿ ਅਸੀਂ ਪੰਜਾਬੀ ਹਾਂ। ਬਹੁਤ ਸਾਰੇ ਬੱਚੇ ਅਸੀਂ ਵੱਡੇ ਸਕੂਲਾਂ 'ਚ ਪੜ੍ਹਾ ਰਹੇ ਹਾਂ, ਪਰ ਅਸੀਂ ਮਾਤ ਭਾਸ਼ਾ ਤੋਂ ਵਾਂਝੇ ਹੁੰਦੇ ਜਾ ਰਹੇ ਹਾਂ। ਆਓ ਆਪਣੀਆਂ ਜੜ੍ਹਾਂ ਨਾਲ ਵੀ ਜੁੜੀਏ, ਵੱਧ ਤੋਂ ਵੱਧ ਜੁਝਾਰ ਟਾਈਮ ਅਖਬਾਰ ਵੀ ਲਵਾਈਏ ਤਾਂ ਕਿ ਅਸੀਂ ਇਹ ਹੋਕਾ ਦੇ ਸਕੀਏ, ਆਓ ਬਣਾਈਏ ਹਰਾ ਲੁਧਿਆਣਾ, ਖਰਾ ਲੁਧਿਆਣਾ। ਧੰਨਵਾਦ, ਸਤਿ ਸ਼੍ਰੀ ਅਕਾਲ।